ਗਿਆਰਾਂ ਨਵੰਬਰ ਦੋ ਹਜ਼ਾਰ ਤੇਰਾਂ ਨੂੰ ਇੱਕ ਸੁੰਨਸਾਨ ਇਲਾਕੇ ਦੇ ਲਾਗੋਂ ਦੀ ਕਈ ਲੋਕ ਲੰਘ ਰਹੇ ਸਨ ਤੇ ਇਹਨਾਂ ਲੋਕਾਂ ਦੀ ਨਜ਼ਰ ਪੈਂਦੀ ਹੈ ਇੱਕ ਬਲਦੀ ਹੋਈ ਚੀਜ਼ ਦੇ ਉੱਤੇ। ਕਿਸੇ ਨੇ ਇਸ ਸੁੰਨਸਾਨ ਇਲਾਕੇ ਦੇ ਵਿੱਚ ਕਿਸੇ ਚੀਜ਼ ਨੂੰ ਅੱਗ ਲਾਈ ਹੋਈ ਸੀ, ਜਿਸ ਦਾ ਧੂੰਆਂ ਉੱਪਰ ਵੱਲ ਨੂੰ ਉੱਠ ਰਿਹਾ ਸੀ। ਜਦੋਂ ਇਹ ਲੋਕੀ ਲਾਗੇ ਜਾਂਦੇ ਨੇ ਤਾਂ ਦੇਖਦੇ ਨੇ ਤਾਂ ਇਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਹਿੱਲ ਜਾਂਦੀ ਹੈ, ਕਿਉਂਕਿ ਇਹ ਜਿਹੜੀ ਚੀਜ਼ ਨੂੰ ਅੱਗ ਲਾਈ ਗਈ ਸੀ ਇਹ ਕੋਈ ਮਾਮੂਲੀ ਚੀਜ਼ ਨਹੀਂ ਸੀ, ਬਲਕਿ ਕਿਸੇ ਦੀ ਬੋਡੀ ਨੂੰ ਅੱਗ ਲਾਈ ਗਈ ਸੀ, ਕਿਸੇ ਦੀ ਲਾਸ਼ ਨੂੰ ਜਾ ਰਿਹਾ ਸੀ। ਇਹਨਾਂ ਲੋਕਾਂ ਵੱਲੋਂ ਹੀ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਪੁਲਿਸ ਵੀ ਮੌਕੇ ਤੇ ਫੌਰਨ ਉਸੇ ਟਾਈਮ ਹੀ ਆ ਜਾਂਦੀ ਹੈ। ਜਦੋਂ ਤੱਕ ਪੁਲਿਸ ਆਉਂਦੀ ਹੈ ਉਦੋਂ ਤੱਕ ਇਹ ਜਿਹੜੀ ਲਾਸ਼ ਸੀ ਇਹਦੇ ਉੱਪਰ ਵਾਲਾ ਹਿੱਸਾ ਪੂਰੀ ਤਰ੍ਹਾਂ ਸੜ ਚੁੱਕਿਆ ਸੀ, ਪਰ ਜਿਹੜੀ ਇਹ ਬੋਡੀ ਸੀ ਇਹਦਾ ਥੱਲੇ ਵਾਲਾ ਹਿੱਸਾ ਉਹ ਹਜੇ ਵੀ ਬਿਲਕੁਲ ਸਹੀ ਸਲਾਮਤ ਸੀ। ਪੁਲਿਸ ਹੁਣ ਜਿਵੇਂ ਹੀ ਇਸ ਕੇਸ ਦੀ ਜਾਂਚ ਕਰਦੀ ਹੈ ਤਾਂ ਇਹ ਘਟਨਾ ਵਾਲੀ ਜਗ੍ਹਾ ਦੇ ਲਾਗੇ ਹੀ ਪੁਲਿਸ ਵਾਲਿਆਂ ਨੂੰ ਇੱਕ ਪੈਟਰੋਲ ਵਾਲੀ ਬੋਤਲ ਵੀ ਮਿਲਦੀ ਹੈ ਤੇ ਨਾਲੇ ਹੀ ਅੱਗ ਲਾਉਣ ਵਾਲਾ ਲਾਈਟਰ ਵੀ ਮਿਲਦਾ ਹੈ। ਕਿਉਂਕਿ ਇਹ ਜਿਹੜੀ ਬੋਡੀ ਸੀ ਇਹਦਾ ਥੱਲੇ ਵਾਲਾ ਹਿੱਸਾ ਹਜੇ ਸੜਿਆ ਨਹੀਂ ਸੀ, ਇਸ ਲਈ ਪੁਲਿਸ ਵਾਲੇ ਇਹ ਜਿਹੜਾ ਬੰਦਾ ਸੀ ਇਹਦੀ ਪੈਂਟ ਦੇ ਵਿੱਚੋਂ ਜਦੋਂ ਹੱਥ ਪਾ ਕੇ ਇਹਦੀ ਤਲਾਸ਼ੀ ਕਰਦੇ ਨੇ ਤਾਂ ਪੁਲਿਸ ਵਾਲਿਆਂ ਨੂੰ ਚਾਰ ਹਜ਼ਾਰ ਰੁਪਇਆ ਕੈਸ਼ ਤੇ ਇੱਕ ਸਿਲੰਡਰ ਭਰਾਉਣ ਵਾਲੀ ਗੈਸ ਏਜੰਸੀ ਦੀ ਸਲਿੱਪ ਨਿਕਲਦੀ ਹੈ। ਕਿਉਂਕਿ ਮਾਮਲਾ ਇੱਕ ਬੰਦੇ ਦੀ ਜਾਨ ਦੇ ਨਾਲ ਜੁੜਿਆ ਹੋਇਆ ਸੀ ਤੇ ਇਸ ਲਈ ਪੁਲਿਸ ਵਾਲੇ ਹੁਣ ਇਸ ਗੈਸ ਏਜੰਸੀ ਦੇ ਵਿੱਚ ਜਾਂਦੇ ਨੇ ਤੇ ਆਪਣੀ ਜਾਂਚ ਕਰਦੇ ਨੇ। ਪੁਲਿਸ ਵਾਲੇ ਅੱਧੀ ਰਾਤ ਨੂੰ ਇਹ ਗੈਸ ਏਜੰਸੀ ਨੂੰ ਖੁਲਵਾਉਂਦੇ ਨੇ ਤੇ ਇਹ ਜਿਹੜੀ ਉਹਨਾਂ ਨੂੰ ਪਰਚੀ ਮਿਲੀ ਸੀ ਤੇ ਇਸ ਪਰਚੀ ਦੇ ਹਿਸਾਬ ਦੇ ਨਾਲ ਪੁਲਿਸ ਵਾਲੇ ਇੱਥੋਂ ਇਸ ਬੰਦੇ ਦਾ ਐਡਰੈਸ ਲੈਂਦੇ ਨੇ। ਇਹ ਐਡਰੈਸ ਦੇ ਉੱਤੇ ਰਾਤ ਨੂੰ ਹੀ ਛਾਪਾ ਮਾਰਿਆ ਜਾਂਦਾ ਹੈ। ਜਿਵੇਂ ਹੀ ਦਰਵਾਜ਼ਾ ਖੁੱਲ੍ਹਦਾ ਹੈ ਤਾਂ ਅੰਦਰੋਂ ਇੱਕ ਬੁੱਢਾ ਬੰਦਾ ਤੇ ਇੱਕ ਬੁੱਢੀ ਔਰਤ ਬਾਹਰ ਨਿਕਲਦੀ ਹੈ। ਪੁਲਿਸ ਵਾਲੇ ਇਹਨਾਂ ਨੂੰ ਪੁੱਛਦੇ ਨੇ ਕਿ ਤੁਹਾਡੇ ਘਰ ਦੇ ਵਿੱਚੋਂ ਕੋਈ ਬੰਦਾ ਮਿਸਿੰਗ ਹੈ। ਇਹ ਬੁੱਢਾ ਬੁੱਢੀ ਪੁਲਿਸ ਵਾਲਿਆਂ ਨੂੰ ਦੱਸਦੇ ਨੇ ਕਿ ਉਹਨਾਂ ਦੇ ਘਰ ਦੇ ਵਿੱਚੋਂ ਉਹਨਾਂ ਦਾ ਚੌਂਤੀ ਸਾਲਾਂ ਦਾ ਮੁੰਡਾ ਮਨੀਸ਼ ਗਾਇਬ ਹੈ। ਸਵੇਰ ਦਾ ਹੀ ਉਹ ਕਿਤੇ ਗਿਆ ਹੋਇਆ ਹੈ ਤੇ ਸ਼ਾਮ ਹੋ ਗਈ, ਪਰ ਉਹ ਹਜੇ ਤੱਕ ਵਾਪਸ ਘਰ ਨਹੀਂ ਪਹੁੰਚਿਆ। ਹੁਣ ਪੁਲਿਸ ਵਾਲੇ ਇਸ ਬਜ਼ੁਰਗ ਔਰਤ ਤੇ ਇਸ ਬਜ਼ੁਰਗ ਬੰਦੇ ਨੂੰ ਕਹਿੰਦੇ ਨੇ ਕਿ ਸਾਨੂੰ ਇੱਕ ਨਾਲ ਦੇ ਪਿੰਡ ਦੇ ਸੁੰਨਸਾਨ ਇਲਾਕੇ ਦੇ ਵਿੱਚੋਂ ਇੱਕ ਮੁੰਡੇ ਦੀ ਲਾਸ਼ ਮਿਲੀ ਹੈ ਤੇ ਇਹ ਜਿਹੜੇ ਬੰਦੇ ਦੀ ਜੇਬ ਦੇ ਵਿੱਚੋਂ ਗੈਸ ਏਜੰਸੀ ਦੀ ਇੱਕ ਸਲਿੱਪ ਵੀ ਮਿਲੀ ਹੈ, ਜਿਹਦੇ ਐਡਰੈਸ ਦੇ ਹਿਸਾਬ ਦੇ ਨਾਲ ਆਪਾਂ ਤੁਹਾਡੇ ਘਰ ਤੱਕ ਪਹੁੰਚੇ ਹਾਂ। ਤੁਸੀਂ ਇਸ ਬੰਦੇ ਨੂੰ ਜਾਂ ਇਸ ਮੁੰਡੇ ਦੀ ਸ਼ਨਾਖਤ ਕਰੋ ਕਿ ਇਹ ਕਿਤੇ ਤੁਹਾਡਾ ਮਨੀਸ਼ ਤਾਂ ਹੀ ਨਹੀਂ ਹੈ। ਇਹ ਬੁੱਢਾ ਜੋੜਾ ਪੁਲਿਸ ਦੇ ਨਾਲ ਜਾਂਦਾ ਹੈ ਤੇ ਇਹ ਲਾਸ਼ ਨੂੰ ਜਾ ਕੇ ਜਦੋਂ ਸ਼ਨਾਖਤ ਕਰਦਾ ਹੈ ਤੇ ਕੱਪੜਿਆਂ ਤੋਂ ਹੀ ਇਹ ਪਹਿਚਾਨ ਜਾਂਦੇ ਨੇ ਕਿ ਇਹ ਉਹਨਾਂ ਦਾ ਮੁੰਡਾ ਮਨੀਸ਼ ਹੀ ਹੈ। ਮਨੀਸ਼ ਕੋਈ ਛੋਟਾ-ਮੋਟਾ ਬੰਦਾ ਨਹੀਂ ਸੀ, ਬਲਕਿ ਭੋਪਾਲ ਦੇ ਟੌਪ ਦਸ ਪਲਾਈਵੁੱਡ ਬਿਜ਼ਨਸਮੈਨ ਦੇ ਵਿੱਚੋਂ ਇੱਕ ਸੀ। ਮਨੀਸ਼ ਤਖਤਾਨੀ ਦਾ ਪਰਿਵਾਰ ਇੱਕ ਪੈਸੇ ਵਾਲਾ ਪਰਿਵਾਰ ਸੀ। ਜੇ ਗੱਲ ਕਰੀਏ ਇਹਨਾਂ ਦੇ ਘਰ ਦੇ ਪਰਿਵਾਰਕ ਮੈਂਬਰਾਂ ਦੀ ਤਾਂ ਮਨੀਸ਼ ਤਖਤਾਨੀ ਦਾ ਵਿਆਹ ਹੋਇਆ ਸੀ। ਇਹਦੇ ਘਰ ਦੇ ਵਿੱਚ ਇਹਦੀ ਵਹੁਟੀ ਸਪਨਾ, ਇਹਨਾਂ ਦੀ ਇੱਕ ਛੋਟੀ ਬੱਚੀ ਤੇ ਨਾਲੇ ਹੀ ਇਹਦਾ ਮਾਂ-ਪਿਓ ਰਹਿੰਦੇ ਸਨ।
ਕਿਉਂਕਿ ਇਹ ਕੇਸ ਭੋਪਾਲ ਦੇ ਸਭ ਤੋਂ ਵੱਡੇ ਪਲਾਈਵੁੱਡ ਦੇ ਕਾਰੋਬਾਰੀ ਦੀ ਮੌਤ ਦਾ ਸੀ, ਇਸ ਲਈ ਪੁਲਿਸ ਵਾਲੇ ਇਸ ਕੇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਗਹਿਲੀ ਨਹੀਂ ਕਰਨਾ ਚਾਹੁੰਦੇ ਸਨ। ਇਸ ਲਈ ਪੁਲਿਸ ਤੁਰੰਤ ਹੀ ਇਸ ਕੇਸ ਦੀ ਜਾਂਚ ਦੇ ਵਿੱਚ ਲੱਗ ਜਾਂਦੀ ਹੈ। ਸਭ ਤੋਂ ਪਹਿਲਾਂ ਪੁਲਿਸ ਵਾਲੇ ਮਨੀਸ਼ ਦੇ ਮੋਬਾਈਲ ਦੀ ਜਾਂਚ ਕਰਦੇ ਨੇ, ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਜਿੱਥੇ ਪੁਲਿਸ ਵਾਲਿਆਂ ਨੂੰ ਮਨੀਸ਼ ਦੀ ਲਾਸ਼ ਮਿਲੀ ਸੀ, ਉੱਥੋਂ ਕੁਝ ਦੂਰੀ ਤੇ ਹੀ ਮਨੀਸ਼ ਦੀ ਗੱਡੀ ਦੇ ਵਿੱਚੋਂ ਪੁਲਿਸ ਵਾਲਿਆਂ ਨੂੰ ਮਨੀਸ਼ ਦਾ ਮੋਬਾਈਲ ਫੋਨ ਮਿਲ ਜਾਂਦਾ ਹੈ। ਕਾਤਲ ਨੇ ਮਨੀਸ਼ ਦੀ ਜਿਹੜੀ ਗੱਡੀ ਸੀ, ਉਹ ਵੀ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਝਾੜੀਆਂ ਦੇ ਵਿੱਚ ਜਾ ਕੇ ਲੁਕਾ ਦਿੱਤੀ ਸੀ। ਪੁਲਿਸ ਵਾਲਿਆਂ ਨੂੰ ਗੱਡੀ ਦੇ ਵਿੱਚੋਂ ਖੂਨ ਦੇ ਛਿੱਟੇ ਵੀ ਮਿਲੇ। ਜਦੋਂ ਇਹ ਸੈਂਪਲਾਂ ਨੂੰ ਇਕੱਠਾ ਕਰਕੇ ਜਾਂਚ ਕਰਵਾਈ ਜਾਂਦੀ ਹੈ ਤਾਂ ਇਹ ਖੂਨ ਦੇ ਛਿੱਟੇ ਮਨੀਸ਼ ਦੇ ਹੀ ਨਿਕਲਦੇ ਨੇ। ਹੁਣ ਮਨੀਸ਼ ਦੀ ਬੋਡੀ ਦੀ ਪੋਸਟਮਾਰਟਮ ਦੀ ਰਿਪੋਰਟ ਵੀ ਆ ਚੁੱਕੀ ਸੀ, ਜਿਹਦੇ ਵਿੱਚ ਪੁਲਿਸ ਵਾਲਿਆਂ ਨੂੰ ਇਹ ਪਤਾ ਚੱਲਦਾ ਹੈ ਕਿ ਮਨੀਸ਼ ਦੀ ਮੌਤ ਦੋ ਗੋਲੀਆਂ ਵੱਜਣ ਕਰਕੇ ਹੋਈ ਸੀ। ਪਹਿਲੀ ਗੋਲੀ ਉਹਦੇ ਸੀਨੇ ਦੇ ਵਿੱਚ ਵੱਜੀ ਸੀ ਤੇ ਦੂਸਰੀ ਗੋਲੀ ਉਹਦੇ ਸਿਰ ਦੇ ਵਿੱਚ ਮਾਰੀ ਗਈ ਸੀ। ਇਹਦੀ ਮੌਤ ਤੋਂ ਬਾਅਦ ਇਹਨੂੰ ਸਾੜਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ। ਹੁਣ ਪੁਲਿਸ ਵਾਲੇ ਸਭ ਤੋਂ ਪਹਿਲਾਂ ਮਨੀਸ਼ ਦੇ ਨਾਲ ਕੰਮ ਕਰਨ ਵਾਲੇ ਉਹਦੇ ਵਰਕਰ, ਉਹਦੇ ਪਾਰਟਨਰ, ਉਹਦੇ ਦੋਸਤਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਸ਼ਾਇਦ ਕਿਸੇ ਦੇ ਨਾਲ ਕੋਈ ਦੁਸ਼ਮਣੀ ਹੋਵੇ, ਪਰ ਪੁਲਿਸ ਵਾਲਿਆਂ ਨੂੰ ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਮਨੀਸ਼ ਦੀ ਕਿਸੇ ਦੇ ਨਾਲ ਦੁਸ਼ਮਣੀ ਨਹੀਂ ਮਿਲਦੀ। ਸਾਰੇ ਉਹਨੂੰ ਜਾਣਨ ਵਾਲੇ ਇਹੋ ਕਹਿ ਰਹੇ ਸਨ ਕਿ ਮਨੀਸ਼ ਇੱਕ ਬਹੁਤ ਵਧੀਆ ਇਨਸਾਨ ਸੀ, ਮਨੀਸ਼ ਇੱਕ ਹਸਮੁਖ ਇਮਾਨਦਾਰ ਕਿਸਮ ਦਾ ਬੰਦਾ ਸੀ, ਇਸ ਲਈ ਉਹਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਸੀ। ਹੁਣ ਪੁਲਿਸ ਵਾਲੇ ਮਨੀਸ਼ ਦੀ ਕੁੰਡਲੀ ਖੰਗਾਲਦੇ ਨੇ ਤਾਂ ਪੁਲਿਸ ਵਾਲਿਆਂ ਨੂੰ ਇਹ ਪਤਾ ਚੱਲਦਾ ਹੈ ਕਿ ਮਨੀਸ਼ ਦਾ ਦੋ ਹਜ਼ਾਰ ਸੱਤ ਦੇ ਵਿੱਚ ਸਪਨਾ ਨਾਮ ਦੀ ਕੁੜੀ ਦੇ ਨਾਲ ਵਿਆਹ ਹੋਇਆ ਸੀ। ਸਪਨਾ ਵੇਖਣ ਦੇ ਵਿੱਚ ਕਾਫੀ ਸੋਹਣੀ ਕੁੜੀ ਸੀ। ਵਿਆਹ ਤੋਂ ਜਲਦੀ ਹੀ ਸਪਨਾ ਨੇ ਪੂਰੇ ਘਰ ਦੀ ਜ਼ਿੰਮੇਵਾਰੀ ਸਾਂਭ ਲਈ ਸੀ ਤੇ ਵਿਆਹ ਤੋਂ ਕੁਝ ਸਾਲ ਬਾਅਦ ਹੀ ਇਹਨਾਂ ਦੇ ਘਰ ਦੇ ਵਿੱਚ ਇੱਕ ਛੋਟੀ ਬੱਚੀ ਦਾ ਵੀ ਜਨਮ ਹੁੰਦਾ ਹੈ। ਬੱਚੀ ਦਾ ਵੀ ਇਹਦੀ ਪਤਨੀ ਸਪਨਾ ਬੜੇ ਹੀ ਵਧੀਆ ਤਰੀਕੇ ਦੇ ਨਾਲ ਧਿਆਨ ਰੱਖਦੀ ਸੀ। ਪੁਲਿਸ ਨੂੰ ਇੱਥੇ ਵੀ ਕੋਈ ਸਬੂਤ ਨਹੀਂ ਮਿਲਿਆ। ਹੁਣ ਪੁਲਿਸ ਦੇ ਕੋਲ ਮਨੀਸ਼ ਦੇ ਫੋਨ ਦੀ ਕਾਲ ਡਿਟੇਲ ਵਗੈਰਾ ਵੀ ਆ ਚੁੱਕੀ ਸੀ। ਪੁਲਿਸ ਵਾਲਿਆਂ ਨੂੰ ਇੱਥੇ ਇੱਕ ਨੰਬਰ ਮਿਲਦਾ ਹੈ। ਜਿਸ ਦਿਨ ਮਨੀਸ਼ ਦੀ ਲਾਸ਼ ਪੁਲਿਸ ਵਾਲਿਆਂ ਨੂੰ ਮਿਲੀ ਸੀ, ਇਸ ਨੰਬਰ ਤੋਂ ਮਨੀਸ਼ ਨੂੰ ਕਈ ਫੋਨ ਆਏ ਸਨ। ਇਹ ਫੋਨ ਪਹਿਲੀ ਵਾਰੀ ਨਹੀਂ ਆਏ ਸਨ, ਬਲਕਿ ਇਸ ਤੋਂ ਪਹਿਲਾਂ ਵੀ ਦੋ ਤਿੰਨ ਦਿਨ ਪਹਿਲਾਂ ਵੀ ਇਸ ਨੰਬਰ ਤੋਂ ਮਨੀਸ਼ ਨੂੰ ਫੋਨ ਆ ਚੁੱਕੇ ਸਨ। ਪੁਲਿਸ ਵਾਲੇ ਜਦੋਂ ਇਸ ਨੰਬਰ ਦੀ ਡਿਟੇਲ ਵਗੈਰਾ ਕੱਢਦੇ ਨੇ ਤਾਂ ਪੁਲਿਸ ਵਾਲਿਆਂ ਨੂੰ ਇਹ ਪਤਾ ਲੱਗਦਾ ਹੈ ਕਿ ਇਹ ਨੰਬਰ ਕਿਸੇ ਹਰਸ਼ਪ੍ਰੀਤ ਸਲੂਜਾ ਨਾਮ ਦੇ ਮੁੰਡੇ ਦਾ ਹੈ। ਹੁਣ ਇਹਦੀ ਜਦੋਂ ਕੁੰਡਲੀ ਖੰਗਾਲੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਹਰਸ਼ਪ੍ਰੀਤ ਸਲੂਜਾ ਮਨੀਸ਼ ਦਾ ਬਚਪਨ ਦਾ ਦੋਸਤ ਹੈ। ਇਹ ਹਰਸ਼ਪ੍ਰੀਤ ਮਨੀਸ਼ ਦਾ ਗੁਆਂਢੀ ਸੀ। ਇਹ ਦੋਨੇ ਜਾਣੇ ਇਕੱਠੇ ਪੜ੍ਹੇ ਲਿਖੇ, ਦੋਨਾਂ ਜਾਣਿਆਂ ਨੇ ਇਕੱਠਿਆਂ ਹੀ ਆਪਣਾ ਬਿਜ਼ਨਸ ਸ਼ੁਰੂ ਕੀਤਾ ਸੀ, ਯਾਨੀ ਕਿ ਦੋਨੇ ਜਾਣੇ ਹੀ ਪੱਕੇ ਦੋਸਤ ਸਨ ਤੇ ਇਹਨਾਂ ਦੀ ਦੋਸਤੀ ਅੱਜ ਵੀ ਉਸੇ ਤਰ੍ਹਾਂ ਹੀ ਸੀ।
ਉਸੇ ਤਰ੍ਹਾਂ ਹੀ ਹਰਸ਼ਪ੍ਰੀਤ ਅਕਸਰ ਹੀ ਇਹਨਾਂ ਦੇ ਘਰ ਦੇ ਵਿੱਚ ਵੀ ਆਉਂਦਾ ਸੀ। ਇਹਦੀ ਪਤਨੀ ਦੇ ਨਾਲ ਵੀ ਤੇ ਇਹਦੇ ਘਰ ਦੇ ਸਾਰੇ ਮੈਂਬਰਾਂ ਦੇ ਨਾਲ ਇਹਦੀ ਚੰਗੀ ਤਰ੍ਹਾਂ ਬਣੀ ਹੋਈ ਸੀ। ਜਦੋਂ ਪੁਲਿਸ ਵਾਲਿਆਂ ਵੱਲੋਂ ਘਰ ਵਾਲਿਆਂ ਨੂੰ ਦੱਸਿਆ ਜਾਂਦਾ ਹੈ ਕਿ ਆਖਰੀ ਸਮੇਂ ਦੇ ਵਿੱਚ ਹਰਸ਼ਪ੍ਰੀਤ ਨੇ ਹੀ ਮਨੀਸ਼ ਨੂੰ ਫੋਨ ਕੀਤਾ ਸੀ, ਤਾਂ ਘਰ ਵਾਲਿਆਂ ਨੇ ਜ਼ਿਆਦਾ ਕੋਈ ਇਹਦੇ ਤੇ ਸ਼ੱਕ ਵੀ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਹਰਸ਼ਪ੍ਰੀਤ ਅਕਸਰ ਹੀ ਮਨੀਸ਼ ਦੇ ਨਾਲ ਫੋਨ ਦੇ ਉੱਤੇ ਗੱਲ ਕਰਦਾ ਰਹਿੰਦਾ ਸੀ, ਕਿਉਂਕਿ ਇਹ ਪੱਕੇ ਦੋਸਤ ਸਨ। ਪਰ ਪੁਲਿਸ ਨੂੰ ਇੱਥੇ ਸ਼ੱਕ ਹੋ ਚੁੱਕਿਆ ਸੀ, ਕਿਉਂਕਿ ਪੁਲਿਸ ਵਾਲਿਆਂ ਨੇ ਮਨੀਸ਼ ਦੀ ਕੋਲ ਡਿਟੇਲ ਕੱਢਣ ਦੇ ਨਾਲ-ਨਾਲ ਹੀ ਮਨੀਸ਼ ਦੀ ਘਰਵਾਲੀ ਦੀ ਕੋਲ ਡਿਟੇਲ ਵੀ ਕੱਢੀ ਸੀ, ਜਿਸ ਤੋਂ ਪੁਲਿਸ ਵਾਲਿਆਂ ਨੂੰ ਇਹ ਪਤਾ ਲੱਗਿਆ ਕਿ ਹਰਸ਼ਪ੍ਰੀਤ ਤੇ ਮਨੀਸ਼ ਦੀ ਘਰਵਾਲੀ ਸਪਨਾ ਦੋਨਾਂ ਦੀ ਹੀ ਫੋਨ ਦੇ ਉੱਤੇ ਅਕਸਰ ਹੀ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਇਹ ਜਿਹੜਾ ਫੋਨ ਦਾ ਸਿਲਸਿਲਾ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਸੀ। ਸਪਨਾ ਹਰਸ਼ਪ੍ਰੀਤ ਦੇ ਨਾਲ ਲੰਬੀਆਂ-ਲੰਬੀਆਂ ਗੱਲਾਂ ਵੀ ਕਰਦੀ ਰਹਿੰਦੀ ਸੀ ਤੇ ਨਾਲੇ ਹੀ ਪੁਲਿਸ ਵਾਲਿਆਂ ਨੂੰ ਇਹਨਾਂ ਦੋਨਾਂ ਦੇ ਵਿੱਚ ਹੋਈ ਅਸ਼ਲੀਲ ਚੈਟਿੰਗ ਵੀ ਮਿਲ ਜਾਂਦੀ ਹੈ। ਪੁਲਿਸ ਵਾਲਿਆਂ ਕੋਲ ਇਸ ਤੋਂ ਜ਼ਿਆਦਾ ਕੋਈ ਹੋਰ ਸਬੂਤ ਨਹੀਂ ਸਨ। ਪੁਲਿਸ ਵਾਲੇ ਸਪਨਾ ਨੂੰ ਗ੍ਰਿਫਤਾਰ ਕਰਦੇ ਨੇ ਤੇ ਇੱਧਰ ਹਰਸ਼ਪ੍ਰੀਤ ਨੂੰ ਵੀ ਗ੍ਰਿਫਤਾਰ ਕਰਦੇ ਨੇ। ਸਪਨਾ ਨੂੰ ਪੁਲਿਸ ਇਹ ਕਹਿੰਦੀ ਹੈ ਕਿ ਹਰਸ਼ਪ੍ਰੀਤ ਨੇ ਆਪਣਾ ਜ਼ੁਲਮ ਕਬੂਲ ਕਰ ਲਿਆ ਹੈ ਤੇ ਤੂੰ ਵੀ ਆਪਣਾ ਜੁਰਮ ਕਬੂਲ ਕਰ ਲੈ। ਸਪਨਾ ਹੁਣ ਇਹ ਸਮਝ ਲੈਂਦੀ ਹੈ ਕਿ ਸ਼ਾਇਦ ਉਹ ਫੜੀ ਗਈ ਹੈ ਤੇ ਹਰਸ਼ਪ੍ਰੀਤ ਨੇ ਸਾਰਾ ਕੁਝ ਬਕ ਦਿੱਤਾ ਹੈ। ਉਹ ਹੁਣ ਸਾਰਾ ਕੁਝ ਦੱਸ ਦਿੰਦੀ ਹੈ। ਇਹ ਹੁਣ ਸਪਨਾ ਦੱਸਦੀ ਹੈ ਕਿ ਮਨੀਸ਼ ਨੂੰ ਮਾਰਨ ਦੇ ਪਿੱਛੇ ਕਿਸੇ ਹੋਰ ਦਾ ਹੱਥ ਨਹੀਂ ਹੈ, ਬਲਕਿ ਉਹਦਾ ਆਪਣਾ ਤੇ ਨਾਲੇ ਹੀ ਉਹਦੇ ਆਸ਼ਿਕ ਹਰਸ਼ਪ੍ਰੀਤ ਦਾ ਹੱਥ ਹੈ। ਇਹ ਹੁਣ ਦੱਸਦੀ ਹੈ ਕਿ ਸੰਨ ਦੋ ਹਜ਼ਾਰ ਸੱਤ ਦੇ ਵਿੱਚ ਇਹਨਾਂ ਦੋਨਾਂ ਦਾ ਵਿਆਹ ਹੋਇਆ ਸੀ, ਪਰਿਵਾਰ ਵਧੀਆ ਚੱਲ ਰਿਹਾ ਸੀ ਤੇ ਇੱਕ ਸਾਲ ਬਾਅਦ ਹੀ ਇਹਨਾਂ ਦੇ ਘਰ ਦੇ ਵਿੱਚ ਬੇਟੀ ਦਾ ਵੀ ਜਨਮ ਹੋਇਆ ਸੀ। ਹੁਣ ਇਹਨਾਂ ਦੇ ਘਰ ਦੇ ਵਿੱਚ ਮਨੀਸ਼ ਦਾ ਦੋਸਤ ਹਰਸ਼ਪ੍ਰੀਤ ਵੀ ਆਉਂਦਾ ਜਾਂਦਾ ਸੀ ਤੇ ਇਹ ਵੀ ਹੁਣ ਸਪਨਾ ਦੇ ਨਾਲ ਹੱਸ-ਹੱਸ ਕੇ ਗੱਲਾਂ ਕਰਦਾ ਸੀ। ਹੁਣ ਸਾਲ ਆਉਂਦਾ ਹੈ ਦੋ ਹਜ਼ਾਰ ਬਾਰਾਂ। ਦੋ ਹਜ਼ਾਰ ਬਾਰਾਂ ਆਉਂਦੇ ਆਉਂਦੇ ਤੱਕ ਸਪਨਾ ਆਪਣੇ ਪਤੀ ਦੇ ਕੋਲੋਂ ਪੂਰੀ ਤਰ੍ਹਾਂ ਬੋਰ ਹੋ ਚੁੱਕੀ ਸੀ। ਇਹਦਾ ਦਿਲ ਹੁਣ ਹਰਸ਼ਪ੍ਰੀਤ ਦੇ ਉੱਤੇ ਆ ਜਾਂਦਾ ਹੈ। ਹਰਸ਼ਪ੍ਰੀਤ ਵੀ ਆਪਣੀ ਦੋਸਤੀ ਭੁੱਲ ਕੇ ਆਪਣੇ ਹੀ ਦੋਸਤ ਦੀ ਘਰਵਾਲੀ ਦੇ ਨਾਲ ਸਰੀਰਕ ਸੰਬੰਧ ਬਣਾ ਲੈਂਦਾ ਹੈ। ਇਹਨਾਂ ਦੋਨਾਂ ਦਾ ਰਿਸ਼ਤਾ ਇਸ ਹੱਦ ਤੱਕ ਪਹੁੰਚ ਚੁੱਕਿਆ ਸੀ ਕਿ ਇਹ ਦੋਨੇ ਜਾਣੇ ਹੀ ਇੱਕ ਦੂਜੇ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸਨ। ਪਰ ਦੂਸਰੇ ਬੰਨੇ ਆਪਣੇ ਪਤੀ ਮਨੀਸ਼ ਨੂੰ ਇਹ ਕਿਵੇਂ ਛੱਡ ਸਕਦੀ ਸੀ, ਕਿਉਂਕਿ ਇਹਨਾਂ ਦੇ ਕੋਲ ਕੋਈ ਕਾਰਨ ਵੀ ਨਹੀਂ ਸੀ। ਦੂਜਾ ਇਹਨੂੰ ਇਹ ਸੀ ਕਿ ਜੇਕਰ ਇਹਨੇ ਤਲਾਕ ਦਿੱਤਾ ਤਾਂ ਇਹਨੂੰ ਪ੍ਰਾਪਰਟੀ ਦੇ ਵਿੱਚੋਂ ਕੁਝ ਵੀ ਹਿੱਸਾ ਨਹੀਂ ਮਿਲੇਗਾ ਤੇ ਮਨੀਸ਼ ਦੇ ਕੋਲ ਤਾਂ ਕਰੋੜਾਂ ਦੀ ਪ੍ਰਾਪਰਟੀ ਸੀ। ਇਹ ਹੁਣ ਕੀ ਕਰਦੇ ਨੇ ਕਿ ਇੱਕ ਪਲਾਨ ਬਣਾਉਂਦੇ ਨੇ ਕਿ ਕਿਉਂ ਨਾ ਮਨੀਸ਼ ਨੂੰ ਰਸਤੇ ਚੋਂ ਹਟਾ ਦਿੱਤਾ ਜਾਵੇ, ਮਾਰ ਦਿੱਤਾ ਜਾਵੇ, ਤਾਂ ਜੋ ਉਹਦੀ ਪ੍ਰਾਪਰਟੀ ਵੀ ਸਪਨਾ ਨੂੰ ਮਿਲ ਜਾਵੇਗੀ ਤੇ ਉਹਦੇ ਮਰਨ ਤੋਂ ਬਾਅਦ ਇਹ ਹਰਸ਼ਪ੍ਰੀਤ ਦੇ ਨਾਲ ਵਿਆਹ ਕਰਵਾ ਲਵੇਗੀ। ਹੁਣ ਇਸੇ ਪਲਾਨ ਦੇ ਤਹਿਤ ਗਿਆਰਾਂ ਨਵੰਬਰ ਦੋ ਹਜ਼ਾਰ ਤੇਰਾਂ ਨੂੰ ਹਰਸ਼ਪ੍ਰੀਤ ਇੱਕ ਨਵਾਂ ਨੰਬਰ ਖਰੀਦਦਾ ਹੈ ਤੇ ਇਸ ਨੰਬਰ ਤੋਂ ਮਨੀਸ਼ ਨੂੰ ਬਾਹਰ ਕਿਤੇ ਬੁਲਾਉਂਦਾ ਹੈ, ਕਿਉਂਕਿ ਇਹ ਪੱਕੇ ਦੋਸਤ ਸਨ ਤੇ ਇਹਦੇ ਇੱਕੋ ਫੋਨ ਤੇ ਕਰਦਿਆਂ ਹੀ ਮਨੀਸ਼ ਬਾਹਰ ਮਿਲਣ ਵਾਸਤੇ ਆ ਜਾਂਦਾ ਹੈ। ਹੁਣ ਇੱਥੇ ਖਲੋ ਕੇ ਹਰਸ਼ਪ੍ਰੀਤ ਮਨੀਸ਼ ਨੂੰ ਕਹਿੰਦਾ ਹੈ ਕਿ ਉਹ ਉਹਦੀ ਪਤਨੀ ਸਪਨਾ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ, ਕਿਉਂਕਿ ਉਹ ਉਹਨੂੰ ਪਿਆਰ ਕਰਦਾ ਹੈ। ਹਜੇ ਇੰਨੀ ਗੱਲ ਹੀ ਇਹ ਕਰ ਰਿਹਾ ਹੁੰਦਾ ਹੈ ਤੇ ਇਹ ਨਾਲੇ ਨਾਲ ਹੀ ਆਪਣੀ ਪਿਸਟਲ ਦੇ ਵਿੱਚੋਂ ਪਿਸਤੌਲ ਕੱਢਦਾ ਹੈ ਤੇ ਮਨੀਸ਼ ਦੇ ਉੱਤੇ ਦੋ ਗੋਲੀਆਂ ਚਲਾ ਦਿੰਦਾ ਹੈ, ਜਿਸ ਨਾਲ ਮੌਕੇ ਦੇ ਉੱਤੇ ਹੀ ਮਨੀਸ਼ ਦੀ ਮੌਤ ਹੋ ਜਾਂਦੀ ਹੈ।
ਹੁਣ ਇਹਦੀ ਆਇਡੈਂਟੀਟੀ ਨੂੰ ਖਤਮ ਕਰਨ ਵਾਸਤੇ ਇਹਦੇ ਉੱਤੇ ਪੈਟਰੋਲ ਪਾਉਂਦਾ ਹੈ ਤੇ ਇਹਨੂੰ ਅੱਗ ਲਾ ਕੇ ਸਾੜ ਦਿੰਦਾ ਹੈ ਤੇ ਵਾਪਸ ਘਰ ਆ ਜਾਂਦਾ ਹੈ। ਇਹਨਾਂ ਦੋਨਾਂ ਨੇ ਮਿਲ ਕੇ ਇੱਕ ਪਰਫੈਕਟ ਪਲਾਨ ਬਣਾਇਆ ਸੀ, ਪਰ ਕਹਿੰਦੇ ਨੇ ਕਿ ਕਾਤਲ ਜਿੰਨਾ ਮਰਜ਼ੀ ਸ਼ਾਤਰ ਹੋਵੇ, ਇੱਕ ਨਾ ਇੱਕ ਦਿਨ ਫੜਿਆ ਜ਼ਰੂਰ ਜਾਂਦਾ ਹੈ। ਤੇ ਇੱਕ ਛੋਟੀ ਜਿਹੀ ਗੈਸ ਸਿਲੰਡਰ ਵਾਲੀ ਪਰਚੀ ਨੇ ਹੀ ਇਹਨਾਂ ਦੋਨਾਂ ਨੂੰ ਜੇਲ੍ਹ ਦੇ ਪਿੱਛੇ ਭਿਜਵਾ ਦਿੱਤਾ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।